ਜੀ, ਮੈਂ ਅ, ਸਭ ਤੋਂ ਪਹਿਲਾਂ ਜਿੰਨੇ ਵੀ ਨੁਮਾਇੰਦੇ ਮੈਨੂੰ ਮੀਡੀਆ ਰਾਹੀਂ ਦੇਖ ਰਹੇ ਨੇ, ਸਾਰਿਆਂ ਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਨਗਰ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਵੀ ਸਾਨੂੰ ਪਿੰਡ ਦੀ ਜ਼ਿੰਮੇਵਾਰੀ ਸੌਂਪੀ ਹੈ। ਪਿੰਡ ਦੇ ਆਉਣ ਵਾਲੇ ਭਵਿੱਖ ਬਾਰੇ ਦੇਖਿਆ ਤੇ ਉਹਨਾਂ ਨੇ ਸੋਚਿਆ ਵੀ ਕੋਈ ਪੜ੍ਹਿਆ ਲਿਖਿਆ ਬੰਦਾ ਬਣਾਇਆ ਜਾਵੇ, ਤਾਂ ਬਹੁਤ ਨੌਜਵਾਨਾਂ ਨੂੰ ਐਤਕੀਂ ਇਕੱਲੇ ਗੁੜੱਦੀ 'ਚ ਨਹੀਂ, ਸਾਰੇ ਪੰਜਾਬ 'ਚ ਚੁਣਿਆ ਗਿਆ ਹੈਗਾ। ਬਹੁਤ ਨੌਜਵਾਨਾਂ ਨੂੰ ਪਿੰਡਾਂ ਦੀ ਬਾਗਡੋਰ ਸੰਭਾਈ ਗਈ ਹੈਗੀ ਅਤੇ ਮੈਂ ਆਪਦੇ ਨਗਰ ਦਾ ਧੰਨਵਾਦੀ ਹਾਂ ਵੀ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਹੈਗਾ। ਆਉਣ ਵਾਲੇ ਕੰਮ ਜਿੰਨੇ ਵੀ ਪਿੰਡ ਦੇ ਸਾਥੋਂ ਹੋਏ, ਮੈਂ ਕੰਮਾਂ ਦੀ ਗਿਣਤੀ ਨਹੀਂ ਕਹਿੰਦਾ ਵੀ ਮੈਂ ਦਸ ਕਰ ਦੂੰ, ਵੀਹ ਕਰ ਦੂੰ, ਜਿੰਨਾ ਵੀ ਸਾਥੋਂ ਜ਼ੋਰ ਲੱਗਿਆ ਸੀ ਵੱਧ ਤੋਂ ਵੱਧ ਜ਼ੋਰ ਲਾ ਕੇ ਸਰਕਾਰ ਤੋਂ ਵੀ, ਮੌਕੇ ਦੇ ਨੁਮਾਇੰਦਿਆਂ ਤੋਂ, ਲੀਡਰਾਂ ਤੋਂ ਗ੍ਰਾਂਟਾਂ ਲਿਆ ਕੇ ਪਿੰਡ ਦੇ ਕੰਮ ਜਾਰੀ ਰੱਖਾਂਗੇ।
ਸਰ, ਪ- ਪਿੰਡ ਵਿੱਚ ਸਿਹਤ ਸਹੂਲਤਾਂ ਲਈ ਕੀ
ਅ, ਸਿਹਤ ਸਹੂਲਤਾਂ ਵਾਸਤੇ ਅ, ਸਾਡੇ ਪਿੰਡ 'ਚ ਪਹਿਲਾਂ ਵੀ, ਖੈਰ ਮੈਂ ਕਹਾਂ ਵੀ ਅ, ਮੇਰੇ ਪਿੰਡ 'ਚ ਪਹਿਲਾਂ ਵੀ ਕਾਫੀ ਸਹੂਲਤਾਂ ਹੈਗੀਆਂ ਨੇ। ਡਿਸਪੈਂਸਰੀ ਹੈਗੀ ਹੈ, ਜਿੱਥੇ ਆਲਰੇਡੀ ਡਾਕਟਰ ਬਹਿੰਦਾ। ਮੈਡੀਕਲ ਜਦੋਂ ਦੀ ਇਹ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ, ਡਾਕਟਰ ਵੀ ਬਹਿੰਦੇ ਹੈਗੇ, ਮੈਡੀਸਨ ਵੀ ਆਉਂਦੇ ਆ ਤੇ ਦਵਾਈ ਮਿਲਦੀ ਵੀ ਹੈ। ਜਿੱਥੇ ਵੀ ਸਾਨੂੰ ਉੱਥੇ ਕੋਈ ਘਾਟ ਲੱਗੀ, ਉਸ ਨੂੰ ਪਹਿਲ ਆਧਾਰ 'ਤੇ ਪੂਰਾ।
ਇਸ ਬਾਰੇ ਤੁਹਾਡਾ ਕੀ?
ਅ, ਦੇਖੋ, ਜਿਹੜੀ ਨਸ਼ੇ ਵਾਲੀ ਗੱਲ ਹੈ, ਕੋਈ ਸਰਕਾਰ ਨਹੀਂ ਵਿਕਾਉਂਦੀ, ਕੋਈ ਨੁਮਾਇੰਦਾ ਨਹੀਂ ਵਿਕਾਉਂਦਾ, ਉਹ ਸਾਰੀ ਇੱਕ ਮਨ ਦੀ ਖੇਡ ਹੈ। ਮੈਂ ਅ, ਤੁਹਾਨੂੰ ਦੱਸ ਦਵਾਂ ਵੀ ਅਸੀਂ ਅ, ਜਦੋਂ ਗੁਰੂ ਸਾਹਿਬ ਸਾਡੇ ਗੁਰਦੁਆਰਾ ਸਾਹਿਬ ਅ, ਪ੍ਰੋਗਰਾਮ ਸੀ, ਮੈਂ ਉਦੋਂ ਬਕਾਇਦਾ ਸੰਗਤ ਨੂੰ ਅਪੀਲ ਵੀ ਕਰੀ, ਅਸੀਂ ਅਨਾਊਂਸਮੈਂਟ ਵੀ ਕਰੀ ਹੈ ਵੀ ਨਸ਼ੇ ਵਾਲੇ ਨਾਲ ਸਾਡੀ ਕੋਈ ਯਾਰੀ ਨਹੀਂ। ਜਿਹੜਾ ਬੰਦਾ ਨਸ਼ਾ ਵਿਕਾਉਂਦਾ ਹੈ, ਵੇਚਦਾ ਹੈ, ਉਹਦੇ ਪਿੱਛੇ ਅਸੀਂ ਨਾ ਅੱਜ ਜਾਣਾ ਤੇ ਨਾ ਕੱਲ੍ਹ ਨੂੰ ਜਾਣਾ। ਅਸੀਂ ਇਹ ਵੀ ਬੁਲਵਾਇਆ ਵੀ ਜੇ ਉਹਨਾਂ ਦੇ ਕੋਈ ਪਿੱਛੇ ਜਾਂਦਾ ਤੇ ਅਸੀਂ ਉਹ 'ਤੇ ਵੀ ਕਾਨੂੰਨੀ ਕਾਰਵਾਈ ਕਰਾਵਾਂਗੇ। ਨਸ਼ੇ ਦੇ ਅਸੀਂ ਸਖਤ ਖਿਲਾਫ ਹਾਂ ਜੀ, ਖਾਸ ਕਰਕੇ ਜਿਵੇਂ ਚਿੱਟਾ, ਸਮੈਕ, ਗੋਲੀ ਗੋਲੀਆਂ, ਮੈਡੀਕਲ ਜਿਹੜੇ ਨਸ਼ੇ ਨੇਗੇ, ਉਹਨਾਂ ਦੇ ਅਸੀਂ ਪੂਰਾ ਐ ਖਿਲਾਫ ਹਾਂ ਤੇ ਅਸੀਂ ਨਾ ਉਹਨੂੰ ਪਿੰਡ 'ਚ ਵੜਨ ਦੇਣਾ। ਜੇ ਜਿਹੜੇ ਲੋਕ ਇਹ ਕੰਮ ਪਿੰਡ 'ਚ ਕਰਦੇ ਨੇਗੇ, ਸਾਡੀ ਤੁਹਾਡੇ ਰਾਹੀਂ ਵੀ ਅਪੀਲ ਹੈ ਵੀ ਉਹ ਹਟ ਜਾਣ, ਨਾ ਕਰਨ, ਕਿਉਂ ਇਹਦੇ ਨਾਲ ਆਉਣ ਵਾਲੀਆਂ ਨਸਲਾਂ ਬਹੁਤ ਪ੍ਰਭਾਵਿਤ ਹੁੰਦੀਆਂ ਨੇ, ਸਾਡੀ ਨੌਜਵਾਨੀ ਬਹੁਤ ਗਲਤ ਕਰਾਹੇ ਜਾਂਦੀ ਹੈ। ਇਹ ਕੰਮ ਦਾ ਅਸੀਂ ਕਦੇ ਵੀ ਸਾਥ ਨਹੀਂ ਦਿੰਦੇ, ਨਾ ਅਸੀਂ ਉਹ ਲੋਕਾਂ ਦਾ ਸਾਥ ਦਈਏ ਜਿਹੜੇ ਇਹ ਕੰਮ ਕਰਦੇ ਆ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।